ਤਾਂ ਖਬਰ ਸੰਗਰੂਰ ਤੋਂ ਹੈ, ਜਿੱਥੇ ਕਿ ਡਿਪਟੀ ਕਮਿਸ਼ਨਰ ਦੇ ਵੱਲੋਂ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ ਹੈ। ਸੋ ਇਸ ਦੌਰਾਨ ਖਰੀਦ ਦੀ ਪ੍ਰਕਿਰਿਆ ਦੀ ਸ਼ੁਰੂਆਤ ਹੋਈ ਹੈ। ਇਸ ਨੂੰ ਲੈ ਕੇ ਵੀ ਕਈ ਅਹਿਮ ਗੱਲਾਂ ਸਾਹਮਣੇ ਆਈਆਂ ਨੇ। ਸੋ ਡੀਸੀ ਨੇ ਦੱਸਿਆ ਹੈ ਕਿ ਅੱਜ ਦਾ ਦਿਨ ਬਹੁਤ ਹੀ ਵਧੀਆ ਰਿਹਾ। ਉਹਨਾਂ ਜ਼ਿਕਰ ਕੀਤਾ ਹੈ ਕਿ ਕਿਸਾਨ ਰਜਿੰਦਰ ਸਿੰਘ ਦੇ ਵੱਲੋਂ ਲਿਆਈ ਗਈ ਫਸਲ ਦੀ ਨਮੀ ਜਿਹੜੀ ਕਿ 14 ਸੀ, ਜੋ ਕਿ ਮਿਆਰੀ ਨਮੀ ਦੇ ਅੰਦਰ ਹੈ। ਉਹਨਾਂ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਕਿਸਾਨ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਆਪਣੀ ਫਸਲ ਲੈ ਕੇ ਆਉਣ। ਜਿਵੇਂ ਕਿ ਨਮੀ ਦੀ ਮਿਆਦ ਦਿੱਤੀ ਗਈ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਤਾਂ ਉਸ ਤੋਂ ਬਾਅਦ ਡੀਸੀ ਨੇ ਕਿਹਾ ਹੈ ਕਿ ਭੁਗਤਾਨ ਸਰਕਾਰੀ ਨਿਯਮਾਂ ਅਨੁਸਾਰ ਹੀ ਕੀਤਾ ਜਾਵੇਗਾ। ਜੇ ਕਿਸੇ ਕਿਸਾਨ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਐਸੋਸੀਏਸ਼ਨ ਦੇ ਪ੍ਰਧਾਨ ਰਾਹੀਂ ਉਹਨਾਂ ਤੱਕ ਪਹੁੰਚਾਈ ਜਾ ਸਕਦੀ ਹੈ ਤੇ ਉਸ ਦਾ ਤੁਰੰਤ ਹੱਲ ਕੀਤਾ ਜਾਵੇਗਾ।
ਜੀ, ਕਿਸ ਤਰ੍ਹਾਂ ਦੀ ਫਸਲ ਆ ਰਹੀ ਹੈ ਤੇ ਕਿੰਨਾ ਕੁ ਮੋਇਸਚਰ ਹੈ?
ਅੱਜ ਕੁਦਰਤੀ ਮੈਨੂੰ ਨਾ ਫੋਨ ਆਇਆ ਦੁਪਹਿਰੇ, ਜਸਪਾਲ ਘੁੰਮਣ ਜੀ ਆਪਣੇ ਜਿਹੜੇ ਹੈਗੇ ਨੇ ਡੀਐਮਓ ਸਾਹਿਬ, ਤੇ ਦੱਸਿਆ ਗਿਆ, ਕਹਿੰਦੇ ਕਿ ਜਿਹੜੀ ਜੀਰੀ ਆਪਣੀ ਆ ਗਈ ਹੈ। ਤੇ ਮੈਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਸੀਗਾ ਕਿ ਆਪਣਾ ਮੋਇਸਚਰ ਕਿੰਨਾ ਹੈ, ਨਮੀ ਕਿੰਨੀ ਹੈ? ਤੇ ਕਹਿੰਦੇ 15, ਤੇ ਹੁਣ ਚੈੱਕ ਕੀਤੀ ਮੋਇਸਚਰ ਮੀਟਰ ਤੋਂ ਤੇ 14.6% ਹੈ। ਤੇ ਜਦ ਜ਼ਿਮੀਂਦਾਰ ਜਿਹੜੇ ਰਜਿੰਦਰ ਸਿੰਘ ਨੇ ਸੰਗਰੂਰ ਤੋਂ, ਜਦ ਉਹਨਾਂ ਨੂੰ ਪੁੱਛਿਆ ਗਿਆ ਤੇ ਕਹਿੰਦੇ ਕਿ ਮੈਂ ਅਗੇਤੀ ਲਾਈ ਸੀ 3 ਜੂਨ ਨੂੰ। ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੀ ਸਾਡੀ ਪਹਿਲੀ ਆਮਦ ਹੈ, ਉਹ ਇੰਨੀ ਵਧੀਆ ਜਿਹੜੀ ਮੋਇਸਚਰ ਹੈ, ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਆਇਆ ਹੈ। ਤੇ ਮੇਰੇ ਨਾਲ ਪ੍ਰਧਾਨ ਜੀ ਵੀ ਨੇ ਤੇ ਨਾਲ ਆਪਣੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਜੀ, ਨਾਲ ਸੈਕਟਰੀ ਮਾਰਕੀਟ ਕਮੇਟੀ ਨੇ। ਜਿਹੜੀ ਪਹਿਲੀ ਜਿਹੜੀ ਖਰੀਦ ਹੈ, ਉਹ ਪਨਗ੍ਰੇਨ ਨੇ ਕੀਤੀ ਹੈ ਤੇ ਮੁਬਾਰਕਾਂ ਨੇ ਜੀ। ਤੇ ਮੈਂ ਆਸ ਕਰਦਾ ਕਿ ਹੁਣ ਜਿਹੜੀ ਆਉਣ ਵਾਲੀ ਆਮਦ ਹੈ ਇਸ ਤੋਂ ਅਗਾਂਹ, ਉਹ ਵੀ ਜਿਹੜੀ ਹੈ ਘੱਟੋ ਘੱਟ ਨਮੀ ਜਿਹੜੀ ਹੈ ਉਹ ਠੀਕ ਠਾਕ ਹੋਏਗੀ। ਤੇ ਜ਼ਿਮੀਂਦਾਰ ਭਾਈ ਨੇ ਰਜਿੰਦਰ ਸਿੰਘ ਜੀ, ਮੈਂ ਉਹਨਾਂ ਦਾ ਪਹਿਲਾਂ ਵੀ ਧੰਨਵਾਦ ਕਰ ਚੁੱਕਾ ਤੇ ਆਪ ਜੀ ਦੇ ਸਾਹਮਣੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨੀ ਸਾਫ਼ ਤੇ ਜਿਹੜੀ ਹੈ ਨਮੀ ਤੋਂ ਰਹਿਤ ਜਿਹੜੀ ਤੁਸੀਂ ਸਾਡੇ ਕੋਲ ਲੈ ਕੇ ਆਏ ਹੋ, ਬਹੁਤ ਧੰਨਵਾਦ।
ਸਰ, ਪੇਮੈਂਟ ਨੂੰ ਲੈ ਕੇ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਜੀ?
ਨਹੀਂ, ਠੀਕ ਨੇ, ਜੋ ਸਰਕਾਰੀ ਹਦਾਇਤਾਂ ਨੇ ਆਪਾਂ ਉਹਦੇ ਅਨੁਸਾਰ ਜਿਹੜੀ ਹੈ ਉਹ ਕਰਦੇ ਰਵਾਂਗੇ। ਤੇ ਐਨੀ ਕੋਈ ਜੇ ਪ੍ਰੋਬਲਮ ਹੋਏਗੀ ਤੇ ਡੈਫੀਨੇਟਲੀ, ਕਿਉਂਕਿ ਮੈਨੂੰ ਮਿਲਦੇ ਰਹੇ ਨੇ ਆਪਣੇ ਪ੍ਰਧਾਨ ਜੀ ਵੀ, ਇਹਨਾਂ ਵੱਲੋਂ ਜੋ ਸਮੱਸਿਆਵਾਂ ਦੱਸੀਆਂ ਗਈਆਂ ਨੇ, ਮੈਂ ਜੁਆਇਨ ਹੀ ਕੀਤਾ ਸੀਗਾ, ਦੂਜੇ ਦਿਨ ਮੈਨੂੰ ਆ ਕੇ ਮਿਲੇ ਸੀਗੇ। ਸੋ ਇਹਦੇ ਬਾਰੇ ਮੈਂ ਦਫ਼ਤਰ ਹੀ ਬੈਠਾ ਹੁੰਨਾ ਐਂਡ ਜਿਹੜੀਆਂ ਸਮੱਸਿਆਵਾਂ ਸੁਣਨ ਲਈ ਬੈਠਾ ਹੁੰਨਾ। ਜੇ ਕਿਤੇ ਕੋਈ ਦਿੱਕਤ ਆਏਗੀ, ਮੈਂ ਬੇਨਤੀ ਕਰਨਾ ਕਿ ਜ਼ਿਮੀਂਦਾਰ ਜਿਹੜੇ ਭਾਈ ਨੇ ਘੱਟੋ ਘੱਟ ਨਾ ਮੇਰੇ ਧਿਆਨ ਦੇ ਵਿੱਚ ਜਿਹੜੀ ਹੈ ਇੱਕ ਵਾਰੀ ਗੱਲ ਨੂੰ ਜ਼ਰੂਰ ਲੈ ਕੇ ਆਉਣ।
ਸਰ, ਮੰਡੀ ਨੂੰ ਲੈ ਕੇ ਲਗਾਤਾਰ ਆੜ੍ਹਤੀਆਂ ਵੱਲੋਂ ਜਾਂ ਜ਼ਿਮੀਂਦਾਰਾਂ ਵੱਲੋਂ ਮੰਗ ਕੀਤੀ ਜਾਂਦੀ, ਕਿਉਂਕਿ ਉੱਥੇ ਕਾਫੀ ਪਰੇਸ਼ਾਨੀ ਆਉਂਦੀ ਹੈ ਉਹਨਾਂ ਨੂੰ।
ਹਾਂ, ਨਹੀਂ, ਮੈਨੂੰ
ਪਹਿਲਾਂ ਵੀ ਇਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ, ਪਰ ਉਸ ਦਾ ਹੱਲ ਨਹੀਂ ਕੋਈ ਹੋਇਆ। ਕੀ ਇਸ ਵਾਰ ਉਮੀਦ ਰੱਖਾਂ?
ਮੈਨੂੰ ਕੁਦਰਤੀ ਅੱਜ ਮਹੀਨਾ ਹੀ ਹੋਇਆ ਹਜੇ ਜੁਆਇਨ ਕੀਤੇ, ਤੇ ਜਿੱਦਾਂ ਹੀ ਮੈਂ ਆਇਆ ਸੀਗਾ, ਮੈਂ ਦੱਸਿਆ ਜਿਵੇਂ ਕਿ ਦੂਜੇ ਦਿਨ ਹੀ ਮੈਨੂੰ ਪ੍ਰਧਾਨ ਜੀ ਆ ਕੇ ਮਿਲੇ ਸੀ ਤੇ ਪੂਰਾ ਪੂਰਾ ਇਹਨਾਂ ਦਾ ਜੱਥਾ ਮੈਨੂੰ ਆ ਕੇ ਮਿਲਿਆ ਸੀ। ਐਂਡ ਉਹਨਾਂ ਵੱਲੋਂ ਜਿਹੜੀ ਸਮੱਸਿਆ ਕੀਤੀ ਗਈ, ਦੱਸੀ ਗਈ ਸੀ, ਉਹ ਇਹੀ ਸੀਗੀ ਕਿ ਸੰਗਰੂਰ ਦੀ ਜਿਹੜੀ ਮੰਡੀ ਹੈ, ਸਾਡੇ ਕੋਲ ਜਿਹੜੀ ਜਗ੍ਹਾ ਇੰਨੀ ਵੱਡੀ ਸੰਗਰੂਰ ਦੀ ਯਾਨੀ ਕਿ ਆਮਦ ਹੈ, ਐਂਡ ਉਹਦੇ ਹਿਸਾਬ ਨਾਲ ਸਾਡੀ ਜਗ੍ਹਾ ਜਿਹੜੀ ਹੈ ਉਹ 7 ਕਿੱਲੇ ਹੈ। ਅੱਜ ਮੈਂ ਆ ਕੇ ਆਪ ਦੇਖਿਆ ਕਿ ਹਜੇ ਤੇ ਬਿਲਕੁਲ ਆਮਦ ਹੈ। ਆਮਦ ਦੇ ਵਿੱਚ ਵੀ ਚਲੋ ਆਪਣੇ ਵੱਲੋਂ ਜੋ ਆਪਾਂ ਬੈਸਟ ਕਰ ਸਕਦੇ ਹਾਂ, ਘੱਟੋ ਘੱਟ ਉਹ ਜ਼ਰੂਰ ਕਰਨਾ ਚਾਹੀਦਾ। ਆਪਾਂ ਆਪਣੇ ਵੱਲੋਂ ਯਤਨ ਜਿਹੜੇ ਆ ਜ਼ਰੂਰ ਕਰਾਂਗੇ। ਸੋ ਇਹਨਾਂ ਸ਼ਬਦਾਂ ਨਾਲ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੁੱਪੇ ਆਏ ਹੋ, ਧੰਨਵਾਦ। ਓਕੇ।